ਅਸੀਂ ਪਹੁੰਚ ਚੁੱਕੇ ਹਾਂ ਬਠਿੰਡੇ ਤੇ ਇੱਥੇ ਡੈਡੀ ਨੂੰ ਨਾ ਆ ਕੇ ਆ ਜੀਪ ਪਸੰਦ ਆ ਗਈ। ਡੈਡੀ ਕਹਿੰਦੇ ਚੱਲ ਦੇਖ ਕੇ ਚੱਲੀਏ। ਮੈਂ ਕਿਹਾ ਚਲੋ। ਕਿੰਨੀ ਸੋਹਣੀ ਬਣਾਈ ਹੋਈ ਆ ਟਾਇਰ ਪਾ ਕੇ। ਪਾਣੀ ਘੜਿਆਂ ਦੇ ਵਿੱਚ ਰੱਖੇ ਨੇ। ਟੀ ਦੀ ਲੱਸੀ ਹੁਣੀ ਪੀਤੀ ਸੀਗੀ। ਪਿੱਤਲ ਦੇ ਭਾਂਡਿਆਂ 'ਚ। ਡੌਗ ਰੱਖੇ ਹੋਏ ਨੇ ਤਿੰਨ ਤੇ ਨਾਲ ਕੂਲਰ ਵੀ ਲਾਇਆ ਹੋਇਆ, ਦਿਨ ਰਾਤ ਚੱਲਦਾ ਹੈ ਇਹਨਾਂ ਲਈ। ਆਦੇ ਮੁਰਗੇ ਤੁਰੇ ਫਿਰਦੇ ਨੇ।
ਉਹ 'ਚ ਬੱਕਰੀਆਂ।
ਤੂੰ ਦੇਖ ਕਿੰਨੀ ਕਿਊਟ ਆ, ਛੋਟੀ ਜਿਹੀ ਇੱਕ ਹੈਗੀ ਉਹਦੀ ਬੇਬੀ ਬਾਹਰ। ਪਹਾੜੀ ਬੱਕਰੀਆਂ ਨੇ। ਆਹ ਦੇ ਲੁਕੋਈ ਬੈਠੀ ਆ, ਨਾਲ ਉਹਦੀ ਲੁਕਿਆ ਹੋਇਆ ਉਹਦੇ ਨਿੱਕਾ ਜਿਹਾ ਆ, ਬੜਾ ਪਿਆਰਾ ਉਹ।
ਮੈਂ ਚੱਲ ਕੋਈ ਬੈਠੀ ਆ।
ਆ ਡੇਲਿਆਂ ਦਾ ਦਰਖਤ ਆ ਡੈਡੀ ਕਹਿੰਦੇ ਡੇਲੇ ਲੱਗਦੇ ਆ ਇੱਥੇ, ਜਿਹਦਾ ਅਚਾਰ ਵੀ ਹੁੰਦਾ ਆ। ਲਓ ਜੀ, ਅਸੀਂ ਪਹੁੰਚ ਗਏ ਤਲਵੰਡੀ ਸਾਬੋ, ਤਖਤ ਦਮਦਮਾ ਸਾਹਿਬ ਤੇ ਉਹਦੇ ਚੌਂਕ 'ਚ ਬਹੁਤ ਸੋਹਣਾ ਖੰਡਾ ਲੱਗਿਆ ਹੋਇਆ। ਸਾਰਾ ਪਰਿਵਾਰ ਦੇਖਣ ਆਏ ਆ, ਦਰਸ਼ਨ ਕਰਨ ਆਏ ਆ ਗੁਰੂ ਮਹਾਰਾਜ ਦੇ।
ਉਹਦੇ ਲਈ ਵੀ ਲੋਹੇ ਦਾ ਕੜਾ ਲੈਣਾ।
ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਆਪੇ ਸਾਰ ਕਰੇ, ਆਪੇ ਸਾਰ ਕਰੇ, ਆਪੇ ਸਾਰ ਕਰੇ, ਆਪੇ ਸਾਰ ਕਰੇ। ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਆ ਡੇਲਿਆਂ ਦਾ ਦਰਖਤ ਆ ਡੈਡੀ ਕਹਿੰਦੇ ਡੇਲੇ ਲੱਗਦੇ ਆ ਇੱਥੇ, ਜਿਹਦਾ ਅਚਾਰ ਵੀ ਹੁੰਦਾ ਆ ਤੇ ਵਿੱਚ ਆਲ੍ਹਣੇ ਪਾਏ ਹੋਏ ਆ ਚਿੜੀਆਂ ਨੇ।
ਇਹ ਕਹਿੰਦੇ ਅਲੋਪ ਹੋ ਚੁੱਕਿਆ ਇਹ ਵੈਰਾਈਟੀ ਇਹਦੀ।
ਚੱਠਾ ਸਹੀ ਹੈ ਨਾ ਇਹ ਚੱਠਾ।
ਆ ਕਪਾਹ ਦੇ ਖੇਤ ਨੇ, ਕਪਾਹ ਦੀ ਖੇਤੀ ਹੁੰਦੀ ਹੈ ਜਿਹਤੋਂ ਕੱਪੜਾ ਬਣਦਾ ਸੂਤੀ। ਇਹ ਬਠਿੰਡੇ ਵੱਲ ਹੀ ਹੁੰਦਾ ਜ਼ਿਆਦਾ। ਚਿੱਟੇ ਚਿੱਟੇ ਫੁੱਲ ਨੇ ਜਿਹੜੇ ਕਾਟਨ ਆ। ਮੇਰੇ ਨਾਨਕੇ, ਮੇਰੇ ਡੈਡੀ ਦੇ ਨਾਨਕੇ ਆ ਜੋ ਬਠਿੰਡੇ ਵੱਲ ਨੇ, ਤੇ ਇੱਧਰ ਕਪਾਹ ਦੀ ਖੇਤੀ ਹੁੰਦੀ ਹੈ। ਖੇਤਾਂ ਦੇ ਖੇਤ ਕਪਾਹ ਅੱਗੇ ਨਾਲੋਂ ਘੱਟ ਗਏ ਬਹੁਤ। ਪਰ ਦੇਖੋ ਕਿਵੇਂ ਖੇਤ ਬੀਜਿਆ ਹੁੰਦਾ ਕਪਾਹ ਦਾ। ਇਹ ਤਾਂ ਕਾਟਨ ਕ੍ਰੌਪ ਹੈ ਇਹ। ਸਿਰੇ ਤੱਕ ਦੂਰ ਤੱਕ ਦਿਖਦੀ ਹੈ। ਆਹ ਦੇਖੋ ਵਿੱਚ ਕਾਟਨ, ਇਹਨੂੰ ਚੁਗ ਲੈਣਾ ਆ, ਫਿਰ ਵਿੱਚੋਂ ਕੱਢ ਲੈਣਾ ਫੁੱਲਾਂ ਦੇ, ਇਕੱਠੀ ਕਰ ਲੈਣੀ ਹੈ। ਪਿੰਡਾਂ ਦੇ ਟੋਭੇ ਆ ਦੇਖੋ, ਟੋਭਾ ਐਨ ਪੱਕਾ ਕੀਤਾ ਹੋਇਆ ਆਲੇ ਦੁਆਲੇ ਇੱਟ ਉੱਟ ਲਾ ਕੇ, ਇੰਨਾ ਸੋਹਣਾ ਸਾਫ਼ ਪਾਣੀ ਟੋਭੇ ਦਾ। ਪਿੰਡ ਵਰਤਦਾ ਹੋਊਗਾ ਇਹ ਪਾਣੀ। ਤੇ ਬਠਿੰਡੇ ਦੀ ਕਿਸੇ ਪਿੰਡਾਂ 'ਚ ਵੱਡੇ ਆ ਅਸੀਂ, ਪਤਾ ਨਹੀਂ ਕਿਹੜਾ, ਅਸੀਂ ਆਪ ਆਪਣਾ ਪਿੰਡ ਲੱਭ ਰਹੇ ਹਾਂ। ਅਸੀਂ ਪਹੁੰਚ ਚੁੱਕੇ ਹਾਂ ਬਠਿੰਡੇ ਤੇ ਇੱਥੇ ਡੈਡੀ ਨੂੰ ਨਾ ਆ ਕੇ ਆ ਜੀਪ ਪਸੰਦ ਆ ਗਈ। ਡੈਡੀ ਕਹਿੰਦਾ ਚੱਲ ਦੇਖ ਕੇ ਚੱਲੀਏ। ਮੈਂ ਕਿਹਾ ਚਲੋ। ਕਿੰਨੀ ਸੋਹਣੀ ਬਣਾਈ ਹੋਈ ਆ ਟਾਇਰ ਪਾ ਕੇ। ਇਹਨਾਂ ਦੀ ਕਬਰਾਂ ਇੰਨੀ ਸੋਹਣੀ ਹੈ।
ਅੱਖਾਂ ਬੜੀਆਂ ਕਾਲੀਆਂ ਨੇ।
ਬਹੁਤ ਕਿਊਟ ਲੱਗਦਾ ਨੇ।
ਇਹ ਤਾਂ ਜਮੀ ਉਹ ਆ ਨਾ, ਉਹ ਰੂਹ ਜੀ ਹੋਈ ਆ। ਇਹਨੂੰ ਕਹਿ ਦਿੰਦੇ ਆ ਬੰਨ ਦੇਣਗੇ।
ਤਾਈ ਜੀ ਆ ਗਏ।
ਹਾਂਜੀ ਹਾਂਜੀ।
ਪਿੱਛੇ ਡੰਗਰਾਂ ਦਾ ਹਨਾ। ਇਹ ਮਾਮਾ ਜੀ ਉਹਨਾਂ ਦਾ ਪੁਰਾਣਾ ਘਰ ਆ। ਇਹ ਭਾਬੀ ਜੀ ਨੇ।
ਉਹੀ ਪੁਰਾਣਾ ਪੁਰਾਣਾ ਐਜ਼ it is ਹੀ ਪਿਆ ਸਾਰਾ।
ਹਾਂ, ਉਦੋਂ ਗੋਲਡੀ ਹੋਣੇ ਵੀ ਇੱਥੇ ਹੀ ਸੀਗੇ ਨਾ, ਉਹ ਰੂਮ 'ਚ ਅਸੀਂ ਸੁੱਤੇ ਸੀਗੇ ਉਦੋਂ।
ਹਾਂਜੀ। ਹਾਂਜੀ, ਤੇ ਇੱਧਰ ਸਾਰਾ ਐਜ਼ it is, ਉਹ ਹਾਰੇ ਪੁਰਾਣੇ ਸਾਰਾ।
ਠੀਕ ਠੀਕ।
ਮਤਲਬ ਉਸ ਟਾਈਮ ਦੇ ਹਿਸਾਬ ਨਾਲ ਅਟੈਕ
ਆ ਉਸ ਤੋਂ ਵੀ ਪੁਰਾਣਾ ਘਰ ਆ ਜਿਹੜਾ ਉਹ ਪਹਿਲਾਂ ਉਹ ਬਣਾਇਆ ਸੀ, ਉਹ ਛੱਡਤਾ, ਫਿਰ ਇੱਧਰ ਮੂਵ ਹੋ ਗਏ ਸੀਗੇ। ਆ ਸਾਰਾ ਹੀ ਸਿਰੇ ਤੋਂ ਸਿਰੇ ਤੱਕ ਆ। ਤੇ ਹੁਣ ਆਹ ਬਣਾਇਆ, ਤੀਸਰਾ ਘਰ ਆ, ਦੇਖ ਲਓ ਆਹ ਵਾਲਾ। ਇਹਦੇ ਅੰਦਰੋਂ ਮੈਂ ਕੁਝ ਸ਼ਾਰਟਸ ਲਏ ਨੇ, ਉਹ ਵੀ ਦਿਖਾਉਂਗੀ। ਬੜਾ ਹੀ ਪਿਆਰਾ ਬਿਉਂਤ ਨਾਲ ਬਣਾਇਆ ਹੋਇਆ ਆ। ਇੱਥੇ ਦੇਖ ਲਓ, ਪਾਣੀ ਘੜਿਆਂ ਦੇ ਵਿੱਚ ਰੱਖਦੇ ਨੇ।
ਹਾਂਜੀ। ਆਹੋ।
ਚਾਟੀ ਦੀ ਲੱਸੀ ਹੁਣੀ ਪੀਤੀ ਸੀਗੀ।
ਹਾਂਜੀ, ਇੱਥੇ ਹੀ ਆ, ਭਰੀ ਜਾਂਦੇ ਨੇ।
ਸਾਰਾ ਕੁਝ ਲਾਈਕ ਜਿਵੇਂ ਆਪਾਂ ਪੁਰਾਣੇ ਕਰਦੇ ਸੀ ਉਵੇਂ ਹੀ ਚੱਲਦਾ ਆ। ਤੇ ਹੋਰ ਭਾਬੀ ਜੀ ਪਤਾ ਕੀ ਕਰਦੇ ਆ? ਪਿੱਤਲ ਦੇ ਭਾਂਡਿਆਂ 'ਚ, ਆਹ ਪਿੱਤਲ ਦੇ ਭਾਂਡੇ, ਪਿੱਤਲ ਦੇ ਕੁੱਕਰ, ਪੈਨ, ਐਵਰੀਥਿੰਗ ਪਿੱਤਲ ਯੂਜ਼ ਕਰਦੇ ਆ, ਜਿਹਦੀ ਹੁਣ ਲੋਕਾਂ ਨੂੰ ਅਵੇਅਰਨੈਸ ਹੋਣ ਲੱਗੀ ਹੈ, ਪਹਿਲਾਂ ਹੀ ਕਰਦੇ ਆ। ਇਹ 'ਚ ਤੁਸੀਂ ਅਚਾਰ ਰੱਖਿਆ ਹੋਇਆ?
ਹਾਂਜੀ, ਅੱਛਾ।
ਅਚਾਰ ਆ ਨਾ, ਹਾਂ, ਪੁਰਾਣੇ ਵਰਤਦੇ ਆ।
ਸਾਰੀਆਂ ਬੋਤਲਾਂ ਭਰਤੀਆਂ ਆ ਹੁਣੇ ਤੁਹਾਡੇ ਅੱਗੇ ਜਮਾਂ ਹੀ ਨਹੀਂ ਰੱਖੀ।
ਨਾ ਦੇਖ, ਪਿੱਤਲ ਦੇ ਕੁੱਕਰ। ਡੌਗ ਰੱਖੇ ਹੋਏ ਨੇ ਤਿੰਨ ਤੇ ਨਾਲ ਕੂਲਰ ਵੀ ਲਾਇਆ ਹੋਇਆ, ਦਿਨ ਰਾਤ ਚੱਲਦਾ ਇਹਨਾਂ ਲਈ। ਮੈਂ ਹੁਣ ਆਪਣੇ ਭਰਾ ਨੂੰ ਰੋਮੀ ਦਿਖਾਉਣ ਚੱਲੀ ਆ ਨੌਰਾ, ਜਿੱਥੇ ਡੰਗਰ ਰੱਖੇ ਹੋਏ ਨੇ।
ਓਕੇ।
ਆਦੇ ਮੁਰਗੇ ਤੁਰੇ ਫਿਰਦੇ ਸੀ।
ਬਲਦੇਵ, ਅੱਜ ਉਹਨੂੰ ਵੀ ਮੌਜ ਲੱਗੀ ਹੋਈ, ਕਿੱਧਰ ਗਿਆ ਬਲਦੇਵ? ਉਹ ਕਿ ਸਕੂਟੀ ਤੇ ਉਹਨਾਂ ਨਾਲ ਖੇਤ ਚਲਾ ਗਿਆ।
ਚਿਕਨ
ਅਭੀ ਰਾਜ ਰਸੋਈ ਦਾ ਇੱਥੇ ਫਿਰੀ ਜਾਣਾ ਕਿਤੇ ਖੜਦਾ।
ਬਹੁਤ ਕੁਝ ਹੁਣ ਆਪਣੇ ਬੱਚੇ ਤਾਂ ਉਰੋਂ ਹੀ ਨਾ ਨਿਕਲਣ, ਸਾਰਾ ਦਿਨ ਇਹਨਾਂ ਦੇ ਪਿੱਛੇ ਪਿੱਛੇ। ਇਹ ਆਂਡੇ ਵੀ ਦਿੰਦੀਆਂ ਨੇ। ਸਵੇਰੇ ਭਾਬੀ ਜੀ ਆਂਡੇ ਲੈ ਕੇ ਗਏ ਨੇ ਇਹਨਾਂ ਦੇ। ਉਹ ਦੇਖ, ਖੁਰਲੀ ਚੜੀ ਹੋਈ ਉੱਥੇ। ਹਾਏ, ਕੁਛ ਬੜਾ ਵਧੀਆ ਲੱਗਦਾ।
ਘਰ ਦੇ ਕੋਲੇ ਨਾ ਕਿਸੇ ਗੋਰੇ ਨੇ ਚਿਕਨ ਰੱਖ ਲਿਆ।
ਅੱਛਾ, ਹੁਣ ਤੈਨੂੰ ਸਭ ਤੋਂ ਵਧੀਆ ਚੀਜ਼ ਇੱਕ ਹੋਰ ਦਿਖਾਵਾਂ।
ਉੱਥੇ ਖਾਸ ਅਸੀਂ ਰੁਕ ਕੇ ਜਦੋਂ ਲੰਘਦੇ ਆ ਉਹ ਗਲੀ 'ਚ, ਉਹ ਰੋਡ ਤੋਂ ਅਸੀਂ ਰੁਕ ਕੇ ਜਵਾਕਾਂ ਨੂੰ ਚਿਕਨ ਦਿਖਾ ਕੇ ਆਏ।
ਅੱਛਾ। ਹਾਏ ਹਾਏ।
ਰੋਮੀ ਆ ਜਾ, ਤੇਰੇ ਲਈ ਇੱਕ ਸਰਪ੍ਰਾਈਜ਼ ਆ।
ਆ ਦੇਖ, ਇੱਥੇ ਬਾਲਣ ਪਿਆ। ਰੋਮੀ, ਦੇਖ ਕੇ ਅੱਗੇ ਜਾ ਕੇ ਕੀ ਆ ਇੱਥੇ।
ਕੀ ਹੈ ਜੀ?
ਦੇਖੀ ਉੱਥੇ ਜਾ ਕੇ ਅੱਗੇ ਕੀ ਆ।
ਕੀ ਨੇ?
ਡਰਦਾ ਡਰਦਾ ਜਾਣਾ, ਇਹ ਨਹੀਂ ਕੁਛ ਹੁੰਦਾ।
ਮੱਖੀਆਂ ਮੱਖੀਆਂ ਰੱਖੀਆਂ ਉਹ ਚ ਬੱਕਰੀਆਂ।
ਤੂੰ ਦੇਖ ਕਿੰਨੀ ਕਿਊਟ ਆ, ਛੋਟੀ ਜੀ ਇੱਕ ਹੈਗੀ ਉਹਦੀ ਬੇਬੀ ਬਾਹਰ। ਪਹਾੜੀ ਬੱਕਰੀਆਂ ਨੇ, ਸ਼ੌਂਕੀਆ ਤੌਰ ਤੇ ਭਾਬੀ ਜੀ ਨੇ ਰੱਖੀਆਂ ਹੋਈਆਂ।
ਦੇ ਕਿਵੇਂ ਦੇਖਦੇ ਨੇ। ਹਾਂ, ਕੀ ਬਾਤ ਹੈ।
ਇਹਦਾ ਬੇਬੀ ਵੀ ਹੈਗਾ ਆ।
ਹਾਂ, ਦੋ ਨੇ।
ਨਿੱਕਾ ਜਿਹਾ
ਉਹ ਅੱਛਾ, ਇਹ ਤਾਂ ਹੀ ਹੈ, ਉਹ ਨਿੱਕਾ ਜਿਹਾ ਲੁਕੋਈ ਬੈਠੀ ਆ।
ਆ ਦੇ ਲੁਕੋਈ ਬੈਠੀ ਆ ਉਹਨੂੰ ਨਾਲ ਉਹਦੇ ਲੁਕਿਆ ਹੋਇਆ ਉਹਦੇ ਨਿੱਕਾ ਜਿਹਾ ਆ, ਬੜਾ ਪਿਆਰਾ ਉਹ।
ਹਾਂ।
ਮੇਰਾ ਜੀ ਕਰੇ ਮੈਂ ਚੱਕ ਲਵਾਂ।
ਮੈਂ ਵੀ ਸੋਚਦੇ ਕਿ ਆਣੇ ਬੇਬੀ ਨੂੰ ਲੁਕੋਦੀ ਆ, ਮੇਰੀ ਬੇਬੀ ਨੂੰ ਨਾ ਲੈ ਜਾਣਾ।
ਹਾਂ ਹਾਂ, ਪ੍ਰੋਟੈਕਟ ਕਰਦੀ ਆ।
ਹਾਂ,
ਆ ਦੇ ਆ ਦੇ ਉਹ ਵੀ।
ਦੱਬਦੀ ਆ।
ਹਾਏ, ਮਾਂ ਦਾ ਪਿਆਰ ਹੈ।
ਹਾਂ,
ਦੇ ਨਿੱਕੂ ਜਿਹਾ ਉੱਠ ਗਿਆ।
ਇਹ ਤਾਂ ਬਾਹਲਾ ਹੀ ਛੋਟਾ ਜਿਹਾ।
ਹੋਰ ਕਿਤਾ ਹੀ ਦਿਨ ਲਿਆਈ। ਮੈਂ ਕਿਹਾ ਦੇਖਦੇ ਸੀ ਇੰਨਾ ਛੋਟਾ ਬੇਬੀ, ਮੂਵੀਜ਼ ਵਗੈਰਾ 'ਚ ਦੇਖੀਦਾ ਹੁੰਦਾ ਤੇ ਲੋਕਾਂ ਨੇ ਚੱਕੇ ਹੋਣੇ।
ਹੂੰ
ਐ ਦੇਖ, ਮੈਨੂੰ ਤਾਂ ਬੜਾ ਵਧੀਆ ਲੱਗਿਆ। ਇਹ ਨਸਲ ਹੋਰ ਆ ਨਾ, ਉੱਧਰਲੀ ਪਹਾੜੀ ਨਸਲ ਹੈ।
ਹੂੰ ਹੂੰ ਹੂੰ। ਇਹ ਉਹ ਆ ਜਿਹੜੀ ਪਹਾੜਾਂ ਪੂੜਾਂ ਜਿਹਾਂ ਤੇ ਫਿਰਦੀਆਂ ਹੁੰਦੀਆਂ ਨੇ, ਵੀਡੀਓ YouTube ਦੇਖੀ ਦੀ ਆ ਹਨਾ।
ਹਾਂ ਹਾਂ ਹਾਂ, ਉਹ ਆ ਨਸਲ, ਨਿੱਕੀ ਜੀ ਹੈ।
ਹੂੰ।
ਡੈਡੀ ਦੇ ਮਾਮਾ ਜੀ ਦੀ ਫੈਮਿਲੀ ਨੂੰ ਅਸੀਂ ਮਿਲ ਲਏ। ਹੁਣ ਅਸੀਂ ਕੂਚ ਕਰਨ ਲੱਗੇ ਹਾਂ ਅੱਗੇ ਨੂੰ। ਅੱਗੇ ਦੇਖੋ ਡੈਡੀ ਕਿੱਥੇ ਲੈ ਕੇ ਜਾਂਦੇ ਆ ਸਾਨੂੰ। ਸਾਨੂੰ ਕੋਲ ਹੀ ਜਾ ਕੇ ਪਤਾ ਲੱਗਦਾ ਹੁੰਦਾ ਡੈਡੀ ਕਿੱਥੇ ਲੈ ਆਏ। ਬੜਾ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ, ਤਾਈ ਜੀ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ।
ਗੱਡੀ ਐਕਸੀਡੈਂਟ ਉਹ ਤੁਹਾਡੀ
ਓਹੋ, ਐਕਸੀਡੈਂਟ ਹੋ ਗਿਆ ਰਸਤੇ, ਗੱਡੀ ਦੇ ਧੂਏ ਨਿਕਲੇ ਪਏ ਨੇ।
ਕਿੱਥੇ?
ਉਹ ਪਰਾਲੀ ਜੀ ਨੂੰ ਅੱਗ ਲੱਗ ਗਈ ਨਾਲ।
ਪਰਾਲੀ ਨੂੰ ਪੈ ਗਈ ਅੱਗ।
ਹੂੰ।
ਓ ਹੋ ਹੋ ਹੋ, ਦੱਸ
ਤੇਰੀ
ਤੂੰ ਕਿੱਧਰ, ਉਹ ਕਿੱਧਰੋਂ ਆਉਂਦੇ ਆ ਗੱਡੀਆਂ ਲਈ?
ਦੇਖਿਆ।
ਸੜਕ ਦੇਖ ਕੀ ਸੋਹਣੀ ਬਣਾਈ ਆ ਬਾਦਲ ਦੇ ਪਿੰਡੋਂ ਜਿਹੜੀ ਜਾਂਦੀ ਆ, ਹਰਿਆਲੀ ਆਲੇ ਦੁਆਲੇ ਭਰੀ ਪਈ ਆ, ਕਿੰਨੀ ਸੋਹਣੀ ਲੱਗਦੀ ਆ ਨਾ।
ਹੂੰ।
ਅੱਛਾ, ਬੜੀ ਸਿਕਿਉਰਿਟੀ ਵਗੈਰਾ ਲਗਾਈ ਆ।
ਲਾਲ ਰੰਗ ਦੀ ਆ। ਵੀਡੀਓ ਨਾ ਹੋਵੇ।
ਅੱਛਾ, ਉਹ ਟਰੱਕ ਉਲਟਿਆ ਪਿਆ ਤਾਂ ਹੀ ਰਸਤਾ ਇੱਧਰ ਬੰਦ ਕਰਤਾ।
ਦੇਖ ਕਿਵੇਂ ਮੂਵੀ।
ਉਹ ਉਹਨਾਂ ਨੇ ਜ਼ਿਆਦਾ ਭਰਿਆ ਹੋਇਆ ਸੀ
ਹੂੰ।
ਤਕੜਾ ਕੰਮ ਦਾ।
ਪਿਛਲਾ। ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਹੈ ਨਾ ਯੂਨੀਵਰਸਿਟੀ ਬਠਿੰਡਾ, ਬੜੀ ਸੋਹਣੀ ਬਿਲਡਿੰਗ ਬਣਾਈ ਹੈ ਵੀ ਇਹਦੀ।
ਹਾਂ। ਹੂੰ।
ਬਠਿੰਡਾ ਹੁਣ ਬਹੁਤ ਪ੍ਰੋਗਰੈਸ ਕਰਨ ਲੱਗ ਗਿਆ ਨਾ, ਅਪਾਰਟਮੈਂਟ 'ਚ ਬਣਾਏ ਲੱਗਦੇ ਆ ਇੱਥੇ ਵੀ।
ਅੱਛੇ ਲੱਗਦੇ ਨਹੀਂ ਇੱਦਾਂ।
ਉੱਚੀ ਬਿਲਡਿੰਗਾਂ ਬਣੀਆਂ ਹੋਈਆਂ ਨੇ।
ਜਿਵੇਂ ਅਪਾਰਟਮੈਂਟਸ ਜਾਂ ਫਿਰ ਸ਼ਾਪਸ ਵਗੈਰਾ ਬਣਦੀਆਂ ਲੱਗਦੀਆਂ ਨੇ।
ਉਹ ਬੱਲੇ ਬੱਲੇ।
ਕੋਈ ਫੈਕਟਰੀ ਲੱਗੀ ਹੋਈ ਹੈ, ਤਕੜੀ ਹੋਈ ਆ ਨਾ।
ਉਹ ਦੇਖ ਕਿੱਦਾਂ, ਹਾਂ, ਕਾਸੇ ਦੀ ਫੈਕਟਰੀ ਹੋਈ ਹੈ ਨਾ।
ਜਿੰਨਾ ਕੁ ਹਾਈਵੇ ਤੋਂ ਆਪਾਂ ਦਿਖਦਾ, ਆਪਾਂ ਦੇਖੀ ਜਾ ਰਹੇ।
ਬੰਦ ਕਰਤਾ।